ਮੈਂ ਨਾ ਕੰਪਲੇਂਟ ਕਰਨ ਨੂੰ ਤੁਹਾਡੀ ਕੰਪਲੇਂਟ ਕਰ ਸਕਦਾ।
ਨਾ ਭਾਈ, ਕਾਹਨੂੰ ਭਰਾ ਆਪਾਂ ਸਾਰੇ ਰਲ ਮਿਲ।
ਇੱਕ ਮਿੰਟ, ਆਹ ਦੇਖੋ ਕਿਹਦਾ ਫੋਨ ਹੈ। Khabarsar ਨਿਊਜ਼ ਚੈਨਲ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲਪੁਰ ਜਸਪਾਂਗੜ ਰੋਡ ਦੇ ਉੱਤੇ ਮੌਜੂਦ ਨਿਊ ਗਣਪਤੀ ਕਲੋਨੀ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਇੱਕ ਤਸਵੀਰ ਦਿਖਾਵਾਂਗੇ। ਮੁੱਖ ਮੰਤਰੀ ਸਾਹਿਬ ਵਾਅਦੇ ਵੀ ਕੀਤੇ ਨੇ, ਦਾਅਵੇ ਵੀ ਕੀਤੇ ਜਾਂਦੇ, ਅਮਲ 'ਚ ਵੀ ਲਿਆਏ ਜਾਂਦੇ ਨੇ, ਲੇਕਿਨ ਗੱਲ ਕੀਤੀ ਜਾਵੇ ਇੱਥੇ ਦਾਰੂ ਜਿਹੜੀ ਹੈ ਕਿਸ ਤਰ੍ਹਾਂ ਬਣਾਈ ਜਾ ਰਹੀ ਸੀਗੀ, ਬ੍ਰਾਂਡ ਦੀ ਦਾਰੂ ਨੂੰ ਨਕਲੀ ਦਾਰੂ, ਬ੍ਰਾਂਡ ਦੀ ਦਾਰੂ ਬਣਾਈ ਜਾ ਰਹੀ ਸੀਗੀ, ਤਿਆਰ ਕੀਤੀ ਜਾਂਦੀ ਸੀਗੀ। ਇਹ ਬੋਤਲ ਤੁਹਾਨੂੰ ਮੈਂ ਜਿਹੜੀ ਕੱਢ ਕੇ ਦਿਖਾ ਰਿਹਾ, ਇਹ ਨਾ ਸਮਝਣਾ ਕਿ ਤੁਸੀਂ ਇਹ ਅਸਲੀ ਦਾਰੂ ਹੈ। ਇਸ ਕਰਕੇ ਹੰਡਰਡ ਪਾਈਪਰ ਜਿਹੜੀ ਹੈ ਤੁਹਾਨੂੰ ਲੱਗਦੀ ਹੋਵੇ ਕਿ ਅਸਲੀ ਦਾਰੂ, ਅਸੀਂ ਪ੍ਰਮੋਟ ਨਹੀਂ ਕਰ ਰਹੇ ਹਾਂ, ਲੇਕਿਨ ਤੁਹਾਨੂੰ ਦੱਸ ਦਈਏ ਕਿ ਇਹ ਦਾਰੂ ਜਿਹੜੀ ਬਣਾਈ ਜਾਂਦੀ ਸੀ। ਉਸ ਤੋਂ ਬਾਅਦ ਗੱਲ ਕੀਤੀ ਜਾਵੇ ਕਿ ਬ੍ਰਾਂਡ ਦੀਆਂ ਜਿਹੜੀਆਂ ਬੋਤਲਾਂ ਇਹਦੇ ਵਿੱਚ ਹੈਗੀਆਂ ਨੇ, ਜਿਹੜੇ ਬ੍ਰਾਂਡ ਜਿਹੜੇ ਨੇ ਕਿਸ ਤਰ੍ਹਾਂ ਦੇ ਬ੍ਰਾਂਡ ਨੇ ਤੁਹਾਨੂੰ ਪ੍ਰਮੋਟ ਹੋ ਜਾਣੇ ਨੇ, ਕਿਉਂਕਿ ਬ੍ਰਾਂਡ ਦਾ ਨਾਮ ਅਸੀਂ ਲੈਣਾ ਨਹੀਂਗਾ। ਵੀਰ ਸਾਡੇ ਨਾਲ ਬਲੈ- ਅਹ ਮੌਜੂਦ ਹੈਗਾ, ਲੇਕਿਨ ਮੈਂ ਤੁਹਾਨੂੰ ਮੈਂ ਆ ਵੀ ਦਿਖਾ ਦਾਂ ਬਲੈਕ ਐਂਡ ਵਾਈਟ, ਚਲੋ ਇਹਦਾ ਨਾਮ ਲੈ ਲੈਂਦੇ ਆ। ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਕਿ ਵੱਡੇ ਵੱਡੇ ਬ੍ਰਾਂਡ ਨੇ ਇੱਥੇ। ਇਹ ਤਸਵੀਰਾਂ ਨੇ ਤਿਆਰ ਹੁੰਦੀਆਂ ਸੀ ਇਸ ਮਕਾਨ ਦੇ ਵਿੱਚ, ਕਿੱਦਾਂ ਤਿਆਰ ਹੁੰਦੀਆਂ ਸੀਗੀਆਂ। ਪ੍ਰਸ਼ਾਸਨ ਇੱਥੇ ਕੋਲ ਮੌਜੂਦ ਹੈ, ਪੇਟੀਆਂ ਦੀ ਪੇਟੀਆਂ ਨੇ।
ਆ ਦੇਖਦੇ ਮੇਰੀ ਘਰ ਦੀ ਵਿਚਾਰੀ, ਮੈਂ ਕੰਮ ਤੋਂ ਆਇਆ, ਵਿਚਾਰੀ ਦੁੱਧ ਪਾਉਣਾ
ਇੱਕ ਆ ਤੁਹਾਨੂੰ ਇੱਕ ਅਹ, ਦਿਖਾ ਰਿਹਾ, ਇਹ ਦੇਖ ਲਓ ਤੁਸੀਂ। ਇਹ ਇਹ ਵੀ ਚਾਰ ਸੌ ਦੇ ਓਰੀਜਨਲ ਹੈ, ਇਹ ਵੀ ਡੁਪਲੀਕੇਟ। ਇਹ ਸੀਲ ਫਿਰ ਕਿੱਦਾਂ? ਅੱਛਾ, ਇਹ ਦੇਖ ਲਓ ਕਿ ਇਹ ਤੁਹਾਨੂੰ ਸੂਚਨਾ ਕਿੱਦਾਂ ਮਿਲੀ ਕਿੱਥੇ ਸਾਰਾ ਕੁਝ ਇਲੀਗਲਸ ਹੈਗਾ?
ਮੈਸੇਜ ਦੀ ਇਤਲਾਹ ਮਿਲੀ ਆ ਵੀ ਗਣਪਤੀ ਕਲੋਨੀ ਐਕਸਾਈਜ਼ ਵਿਭਾਗ ਵੱਲੋਂ ਅ, ਦਾਰੂ ਬਰਾਮਦ ਕੀਤੀ ਆ, ਮੌਕਾ ਪਰ ਪੁੱਜੋ।
ਜੀ ਜੀ।
ਤੇ ਹੁਣ ਮੌਕਾ ਪਰ ਪੁੱਜੇ ਆ, ਜੋ ਵੀ ਹਾਲਾਤ ਆ ਆਪਣੇ ਬਿਆਨ ਲ- ਲਿਖ ਕੇ ਐਕਸਾਈਜ਼ ਇੰਸਪੈਕਟਰ ਸਾਹਿਬ ਦਾ ਤੇ ਉਹ ਪਰਚਾ ਦਰਜ ਕਰਾਉਣ ਲਈ ਭੇਜਤਾ ਤੇ ਅਗਲੀ ਕਾਰਵਾਈ ਕਰ ਰਹੇ ਆ।
ਜੀ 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 ਮੇਨ ਜਿਹੜਾ ਕੰਮ ਕਰਦੇ ਫੜਿਆ ਗਿਆ, ਫਰਾਰ ਹੋ ਗਿਆ।
ਤੇ ਉਹ ਫਰਾਰ ਹੋ ਗਿਆ ਜੀ। ਹਾਂਜੀ, ਮੌਕੇ ਉਹ ਪਹਿਲਾਂ ਫਰਾਰ ਹੋ ਗਿਆ।
ਕਿ ਆਖਿਰ ਫਰਾਰ ਕਿਉਂ ਹੋ ਜਾਂਦੇ ਨੇ? ਕਿ ਉਹਨਾਂ ਨੂੰ ਸੂਹ ਲੱਗ ਜਾਂਦੀ ਸਰ?
ਇਹ ਤਾਂ ਹੁਣ ਪਤਾ ਨਹੀਂ, ਇਹਨਾਂ ਦੀ ਇਨਫੋਰਮੇਸ਼ਨ ਸੀਗੀ ਐਕਸਾਈਜ਼ ਵਿਭਾਗ ਦੀ।
ਐਕਸਾਈਜ਼ ਨੂੰ ਐਕਸਾਈਜ਼ ਨੇ ਜਦੋਂ ਇਨਫੋਰਮੇਸ਼ਨ ਮਿਲੀ ਹੈ ਤੇ ਉਹਨਾਂ ਨੇ ਇਹ ਬਰੀਫਲੀ ਚੈੱਕ ਨਹੀਂ ਕੀਤਾ ਕਿ ਟੀਮਾਂ ਬਿਠਾ ਦੇਣ, ਥਾਣੇ ਸੰਪਰਕ ਕਰ ਲਿੱਤਾ ਜਾਵੇ, ਅ, ਦੋਸ਼ੀ ਜਿਹੜਾ ਅਕਿਊਜ਼ ਜਿਹੜਾ ਹੈਗਾ ਫੜਿਆ ਜਾਵੇ।
ਹਾਂਜੀ, ਇਹਨਾਂ ਦੇ ਆਉਣ ਤੋਂ ਚਲੋ ਫੜਿਆ ਜਾਊਗਾ, ਅਸੀਂ ਇੱਧਰੋਂ ਕਰਕੇ ਤੇ ਉਹਦੇ ਦੁਆਲੇ ਹੋਣਾ ਜੀ, ਫੜਿਆ ਜਾਊਗਾ।
ਕਿੰਨੇ ਸਮੇਂ ਤੋਂ ਕੰਮ ਕਰ ਰਹੇ ਸੀ? ਪਰਿਵਾਰ ਨਾਲ ਤੁਸੀਂ ਗੱਲਬਾਤ ਕੀਤੀ?
ਇਹ ਕਰਦੇ ਆ ਪਤਾ, ਵੈਰੀਫਾਈ ਕਰ ਰਹੇ ਆ ਜਿਹਦਾ ਸਾਨੂੰ।
ਕੀ ਨਾਮ ਕੀ ਹੈ ਜੋ ਕੰਮ ਕਰ ਰਿਹਾ ਸੀਗਾ?
ਇਹਦਾ ਅਰਨ ਗੋਸਵਾਮੀ।
ਅਰੁਣ ਗੋਸਵਾਮੀ।
ਹਾਂਜੀ,
ਕਿਸ ਤਰ੍ਹਾਂ ਬਣਾਉਂਦਾ ਸੀ ਇਹ ਦਾਰੂ?
ਇਹ ਤਾਂ ਹੁਣ ਅਗਲੀ ਤਫਤੀਸ਼ ਤੇ ਪਤਾ ਲੱਗੂਗਾ, ਇਨਵੈਸਟੀਗੇਸ਼ਨ ਕਰਕੇ ਫਿਰ ਪਤਾ ਲੱਗੂਗਾ।
ਇਨਵੈਸਟੀਗੇਸ਼ਨ
ਅਜੇ ਤਾਂ ਅਸੀਂ ਮੌਕੇ ਤੇ ਪੁੱਜੇ ਹਾਂ ਤੇ ਲਿਖਾ ਪੜ੍ਹੀ ਕਰ ਰਹੇ ਹਾਂ।
ਨਹੀਂ ਸਰ, ਇੱਕ ਪੀਣ ਵਾਲੀ ਹੈਗੀ ਹੈ ਕਿ ਸਪਲਾਈ ਕਿੱਥੇ ਹੁੰਦੀ ਸੀਗੀ? ਇਹ ਤਾਂ ਦੱਸਿਆ ਹੋਊਗਾ, ਪਤਾ ਲੱਗਿਆ ਹੋਊਗਾ, ਕੋਈ ਪਰਿਵਾਰ ਦੱਸਦਾ ਹੋਊਗਾ।
ਇਹ ਤਾਂ ਨਹੀਂ, ਪਰਿਵਾਰ ਫਰਾਰ ਆ ਆਪ, ਉਹ ਤੋਂ ਪਤਾ ਲੱਗਣਾ ਜੀ।
ਪਰਿਵਾਰ ਸਪਲਾਈ ਕਿੱਥੇ ਹੁੰਦੀ ਸੀਗੀ
ਫਰਦਰ ਇਨਵੈਸਟੀਗੇਸ਼ਨ ਤੋਂ ਨਾ ਜੀ, ਜਿਹੜਾ ਅਹ, ਤੋਂ ਚਲਿਆ ਗਿਆ ਹੁਣ ਤੋਂ,
ਅਗਲੀ।
ਜੀ?
ਉਹਦੀ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਸੀਨੀਅਰ ਅਫਸਰ ਨਾਲ ਜੋ ਵੀ ਤੱਥ ਸਾਹਮਣੇ ਆਉਣਗੇ, ਸਾਰਿਆਂ ਵਿੱਚ ਰੱਖੇ ਜਾਣਗੇ।
ਸਾਰੇ ਵਿੱਚ ਰੱਖਣਗੇ। ਇਹਦੀ ਕਲੈਕਟ ਕੀਤੀ ਜਾਊਗੀ, ਕਿੰਨੇ ਕੁ ਬਰੀਫਿੰਗ ਬਣਾਈ ਜਾਊ, ਪੇਟੀਆਂ ਬਣਾਈਆਂ ਜਾਣਗੀਆਂ।
ਇਹ ਦੇਖੋ ਜੀ, ਜੋ ਸਾਡਾ ਹੁਣ ਸਿਸਟਮ ਹੈ, ਈ ਸਾਕਸ਼ਾ ਦੇ ਵਿੱਚ ਇਹਦੀ ਵੀਡੀਓਗ੍ਰਾਫੀ ਹੋਊਗੀ, ਸਾਰਾ ਕੁਝ ਹੋਊਗਾ।
ਜੀ ਜੀ
ਉਹਦੇ ਵਿੱਚ ਪ੍ਰੋਪਰ ਜੋ ਵੀ ਨਵਾਂ ਕਾਨੂੰਨ ਹੈਗਾ, ਉਹਦੇ ਆਧਾਰ ਤੇ ਸਾਰੇ ਨੂੰ ਸੀਲ ਕਰਕੇ ਹਾਂਜੀ ਹਾਂਜੀ, ਸਾਰਾ ਕੁਝ।
ਜੀ ਬੀਐਨਐਸ ਦੇ ਤਹਿਤ। ਐਕਸਾਈਜ਼ ਐਕਟ ਤਾਂ ਨਹੀਂ ਬਦਲਿਆ?
ਇਹ ਐਕਸਾਈਜ਼ ਐਕਟ ਹੈ, ਬੀਐਨਐਸ ਦੇ ਤਹਿਤ ਜੋ ਹਾਂ, ਨਹੀਂ ਨਹੀਂ, ਬੀਐਨਐਸ ਨਹੀਂ, ਐਕਸਾਈਜ਼ ਐਕਟ ਹੈ ਜੀ।
ਹਾਂ, ਐਕਸਾਈਜ਼ ਐਕਟ ਹੈ, ਬੀਐਨਐਸ ਦੇ ਤਹਿਤ। ਹੂੰ
ਤੇ ਉਹਦੇ ਵਿੱਚ ਇਹਦੀ ਈ ਸ਼ਖਸ ਵੀਡੀਓਗ੍ਰਾਫੀ ਹੋਊਗੀ। ਉਸ ਤੋਂ ਬਾਅਦ ਜੋ ਵੀ ਫਰਦਰ ਅਸੀਂ ਇਨਵੈਸਟੀਗੇਸ਼ਨ, ਕਿਸੇ ਨੂੰ ਨਹੀਂ ਛੱਡਾਂਗੇ, ਜੋ ਵੀ ਇਹਦੇ ਵਿੱਚ ਇਨਵੋਲਵ ਹੋਇਆ, ਕੌਣ ਕਰਦਾ।
ਹੂੰ ਹੂੰ
ਤੇ ਸਾਡੇ ਅਫਸਰ ਵੀ ਇਸ ਨੂੰ ਬਹੁਤ
ਲੇਕਿਨ ਸਰ, ਇਹਦੇ ਵਿੱਚ ਇੱਕ ਗੱਲ ਕੀਤੀ ਜਾਵੇ ਕਿ ਇੱਥੇ ਕੋਈ ਕੈਮਰਾਸ ਲੱਗੇ ਨੇ, ਕਿਸ ਤਰ੍ਹਾਂ ਕਿਹੜੀ ਕਿਹਦੇ ਵਿੱਚ ਅ, ਗੱਡੀ ਆਂਦੀ ਸੀ, ਗੱਡੀ ਆਂਦੀ ਸੀ ਜਾਂ ਮੋਟਰਸਾਈਕਲ ਲੈ ਕੇ ਆਂਦੇ ਸੀਗੇ, ਕੁਛ ਇਹ ਵੀ ਕਲੈਕਟ ਕੀਤਾ ਜਾਵੇ।
ਭਾਈ ਜਸਟ ਨਾ ਆਏ ਹੁਣ ਇਨਵੈਸਟੀਗੇਸ਼ਨ ਸਾਰੇ ਪੱਖ, ਹਰ ਪੱਖ ਤੋਂ ਦੇਖੋ, ਸਰਕਾਰ ਨਸ਼ੇ ਦੇ ਖਿਲਾਫ ਪੂਰੀ ਚੱਲ ਰਹੀ ਹੈ ਤੇ ਉਸ ਦੇ ਤਹਿਤ ਹੀ ਬਿਲਕੁਲ ਬਰੀਕੀ ਤੱਕ ਸਾਡੇ ਸਾਰੇ ਸੀਨੀਅਰ ਅਫਸਰ, ਇਵਨ ਕਿ ਸਾਡੇ ਐਸਐਚਓ ਸਾਹਿਬ ਵੀ ਬਹੁਤ ਨਸ਼ੇ ਤੇ ਚੱਲ ਰਹੇ ਨੇ ਤੇ ਉਹ ਇਹਨੂੰ ਕੰਟਰੋਲ ਕਰਨ ਲਈ ਕੀ ਕਰਦੇ ਆ, ਤੇ ਇਸ ਬਾਰੇ ਵੀ ਪੂਰਾ ਡੂੰਘਾਈ ਨਾਲ ਇਨਵੈਸਟੀਗੇਸ਼ਨ ਹੋਊਗੀ ਵੀ ਕਿੱਥੋਂ ਲਿਆਂਦਾ ਸੀ, ਕਿੱਦਾਂ ਸੀਲ ਕਰਦਾ ਸੀਗਾ।
ਹੂੰ ਬਿਲਕੁਲ। ਹੂੰ ਹੂੰ ਹੂੰ
ਇਹ ਸਾਰੇ ਇਨਵੈਸਟੀਗੇਸ਼ਨ ਦੌਰਾਨ ਸਾਰੇ ਪੱਖ ਆ ਜਾਣਗੇ।
ਕੋਈ ਮਸ਼ੀਨ ਤਾਂ ਨਹੀਂ ਬਰਾਮਦ ਹੋਈ?